ਦੋਸਤੋ, ਧਾਰਾ 25B ਦਾ ਅੱਜ ਕੱਲ੍ਹ ਬੜਾ ਵਿਵਾਦ ਚੱਲ ਰਿਹਾ। ਵਿਵਾਦ ਤੇ ਖੈਰ 1950 ਤੋਂ ਹੀ ਆ, ਜਦੋਂ ਤੋਂ ਕਨਸਟੀਟਿਊਸ਼ਨ ਜਿਹੜਾ ਉਹ ਲਾਗੂ ਹੋਇਆ, ਪਰ ਹੁਣ ਫੇਰ ਇੱਕ ਨਵੇਂ ਸਿਰੇ ਤੋਂ ਇਹ ਜਿਹੜਾ ਵਾ ਉਹ ਉੱਭਰ ਕੇ ਸਾਹਮਣੇ ਆਇਆ। ਹੁਣ ਸਿੱਖਾਂ ਵਾਸਤੇ ਤੇ ਧਾਰਾ 25B, ਸਿੱਖ ਤੇ ਸ਼ੁਰੂ ਤੋਂ ਵਿਰੋਧ ਕਰਦੇ ਆਏ, ਮਤਲਬ 1950 ਤੋਂ ਹੀ ਸਿੱਖਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ ਸੀ, ਹੈ ਨਾ। ਤੇ ਅਨੰਦਪੁਰ ਦੇ ਮਤੇ ਦੇ ਵਿੱਚ ਵੀ ਜਿਹੜਾ ਵਾ ਉਹ ਧਾਰਾ 25B ਦੇ ਵਿੱਚ ਸੋਧ ਕਰਨੀ ਜਿਹੜੀ ਆ ਉਹ ਬੜੀ ਅਹਿਮ ਮੰਗ ਸੀ, ਜਿਹੜੀ ਉਹ ਮੁੱਖ ਮੰਗ ਸੀ ਕਿ ਧਾਰਾ 25B ਦੇ ਵਿੱਚ ਜਿਹੜੀ ਉਹ ਸੋਧ ਕੀਤੀ ਜਾਵੇ। ਤੇ ਹੁਣ ਫੇਰ ਇਹ ਜਿਹੜਾ ਵਿਵਾਦ ਹੈ, ਉਹ ਮੁੱਦਾ ਵਾ ਕਾਫੀ ਅੱਗੇ ਆਇਆ ਪਿਆ। ਹੁਣ ਜਿਹੜੀਆਂ ਕੁਝ ਜਥੇਬੰਦੀਆਂ ਜਾਂ ਕੁਝ ਵਰਗ ਆ ਜਿਹੜੇ, ਜਿਨ੍ਹਾਂ ਦਾ ਕੰਮ ਹੈ ਕਿ ਸਿਰਫ ਸਿੱਖਾਂ ਦੇ ਖਿਲਾਫ ਕੋਈ ਨਾ ਕੋਈ ਨਫ਼ਰਤ ਦਾ ਮੌਕਾ ਬਣੇ ਤੇ ਉਹਨਾਂ ਨੇ ਚਲੋ ਕਰਨਾ ਹੁੰਦਾ, ਉਹਨਾਂ ਦੀ ਤੇ ਮੈਂ ਗੱਲ ਹੀ ਨਹੀਂ ਕਰਦਾ। ਕੁਝ ਹੋਰ ਵੀ ਲੋਕ ਇਹੋ ਜਿਹੇ ਜਿਹੜੇ ਕਾਫੀ, ਜਿਨ੍ਹਾਂ ਨੂੰ ਮੈਂ ਪਸੰਦ ਵੀ ਕਰਦਾ, ਮੈਂ ਉਹਨਾਂ ਨੂੰ ਸੁਣਦਾ ਵੀ ਹਾਂ, ਉਹਨਾਂ ਦੇ ਜਿਹੜੇ ਵਿਚਾਰ ਹੈ ਉਹ ਚੰਗੇ ਲੱਗਦੇ, ਉਹ ਵੀ ਇਸ ਮੁੱਦੇ ਦੇ ਉੱਤੇ ਚਲੋ ਇਦਾਂ ਦੀਆਂ ਕੁਝ ਗੱਲਾਂ ਬਾਤਾਂ ਕਰ ਰਹੇ ਆ ਕਿ ਜਿਹੜਾ ਧਾਰਾ 25B ਆ, ਇਹ ਸਿੱਖਾਂ ਦੇ ਗਲ, ਮਤਲਬ ਅਕਾਲੀ ਦਲ ਨੇ ਉਦਾਂ ਹੀ ਇੱਕ ਸਿੱਖਾਂ ਦੇ ਵਿੱਚ ਪ੍ਰਚਾਰ ਕੀਤਾ ਵੀ ਇਹ ਸਿੱਖਾਂ ਦੀ ਵਿਰੋਧੀ ਆ, ਜਦੋਂ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹਦੇ ਵਿੱਚ ਸਿਰਫ ਤੇ ਸਿਰਫ ਅਕਾਲੀ ਦਲ ਆਪਣੀਆਂ ਸਿਆਸੀ ਰੋਟੀਆਂ ਸੇਕਦਾ। ਮਤਲਬ ਉਹ ਇਲਜ਼ਾਮ ਲਾਉਂਦੇ ਆ ਅਕਾਲੀ ਦਲ ਦੇ ਉੱਤੇ ਕਿ ਇਹਦੇ ਵਿੱਚ ਕੁਛ ਵੀ ਨਹੀਂ ਹੈਗਾ ਇਹੋ ਜਿਹਾ ਵਿਰੋਧ ਕਰਨ ਵਾਲਾ ਸਿੱਖਾਂ ਵਾਸਤੇ, ਤੇ ਅਕਾਲੀ ਦਲ ਨੇ ਜਾਣਬੁੱਝ ਕੇ ਮਤਲਬ ਸਿੱਖਾਂ ਨੂੰ ਗੁੰਮਰਾਹ ਕੀਤਾ। ਤੇ ਮੈਂ ਸੋਚਿਆ ਵੀ ਕਿਉਂ ਨਾ ਧਾਰਾ 25B ਦੇ ਉੱਤੇ ਜਿਹੜੀ ਗੱਲਬਾਤ ਆ, ਉਹ ਆਪਾਂ ਮਤਲਬ ਭਾਰਤ ਦੇ ਸੰਵਿਧਾਨ ਨੂੰ ਸਾਹਮਣੇ ਰੱਖ ਕੇ ਆਪਾਂ ਗੱਲ ਕਰ ਲਈਏ ਕਿ ਇਹਦੇ ਵਿੱਚ ਆਖਰ ਲਿਖਿਆ ਕੀ ਹੈ। ਕੋਈ ਸੁਣੀ ਸੁਣਾਈ ਗੱਲ ਤੇ ਆਪਾਂ ਕਰੀਏ ਨਾ, ਹਨਾ। ਹੁਣ ਧਾਰਾ 25 ਜਿਹੜੀ ਆ, ਉਹ ਧਾਰਾ 25 ਪਹਿਲਾਂ ਕੀ ਹੈ? ਧਾਰਾ 25 ਆ ਧਾਰਮਿਕ ਸੁਤੰਤਰਤਾ ਦਾ ਅਧਿਕਾਰ, ਮਤਲਬ ਧਰਮ ਨੂੰ ਮੰਨਣ, ਆਚਰਣ ਕਰਨ ਤੇ ਪ੍ਰਚਾਰ ਕਰਨ ਦੀ ਸੁਤੰਤਰਤਾ, ਕਿ ਭਾਰਤ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਵਾ ਉਹ ਕਿਸੇ ਵੀ ਧਰਮ ਨੂੰ ਮੰਨ ਸਕਦਾ ਵਾ ਤੇ ਭਾਰਤ 'ਚ ਮੌਜੂਦ ਕੋਈ ਵੀ ਧਰਮ ਜਿਹੜਾ ਵਾ ਉਹ ਆਪਣੇ ਧਰਮ ਦਾ ਪ੍ਰਚਾਰ ਕਰ ਸਕਦਾ, ਮਤਲਬ ਉਹਨੂੰ ਪੂਰੀ ਖੁੱਲ੍ਹ ਆ। ਅੱਗੇ ਆ ਜਾਂਦੇ ਧਾਰਾ 25B ਤੇ, ਜਿਹਦੇ ਤੇ ਵਿਵਾਦ ਕੀਤਾ ਜਾਂਦਾ। ਕਹਿੰਦੇ ਸਮਾਜਿਕ ਕਲਿਆਣ ਤੇ ਸੁਧਾਰ ਲਈ ਜਾਂ ਸਰਵਜਨਕ ਕਿਸਮ ਦੀਆਂ ਹਿੰਦੂਆਂ ਦੀਆਂ ਧਾਰਮਿਕ ਸੰਸਥਾਵਾਂ ਨੂੰ ਸਾਰੇ ਵਰਗਾਂ ਲਈ ਖੋਲ੍ਹਣ ਦਾ ਅਨੁਰੋਧ ਕਰਦੀ ਹੈ। ਮਤਲਬ ਹਿੰਦੂਆਂ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਵਾ, ਸਮਾਜਿਕ ਕਲਿਆਣ ਤੇ ਸੁਧਾਰ ਵਾਸਤੇ ਇਹਨੂੰ ਸਾਰੇ ਵਰਗਾਂ ਵਾਸਤੇ ਜਿਹੜਾ ਉਹ ਖੋਲ੍ਹਣ ਦਾ ਅਨੁਰੋਧ ਕੀਤਾ ਜਾਂਦਾ। ਮਤਲਬ ਕਿਸੇ ਦੇ ਨਾਲ ਵੀ ਵਰਗ ਵੰਡ ਦੇ ਹਿਸਾਬ ਨਾਲ ਜਿਹੜਾ ਵਾ ਉੱਥੇ ਦਾਖਲੇ ਦੇ ਉੱਤੇ ਪਾਬੰਦੀ ਨਹੀਂ ਹੋਣੀ ਚਾਹੀਦੀ। ਜਦੋਂ ਕਿ ਅੱਜ ਵੀ ਕੁਝ ਜਥੇਬੰਦੀਆਂ ਜਿਹੜੀਆਂ ਵਾ ਉਹ ਸਿਰਫ ਇਹ ਕਰਕੇ ਸਿੱਖਾਂ ਦਾ ਵਿਰੋਧ ਕਰ ਰਹੀਆਂ ਵੀ ਮਤਲਬ ਇਹ ਜਿਹੜਾ ਸੰਵਿਧਾਨ ਉਹ ਡਾਕਟਰ ਅੰਬੇਦਕਰ ਨੇ ਲਿਖਿਆ ਵਾ ਤੇ ਇਸ ਕਰਕੇ ਅਸੀਂ ਇਹਦਾ ਸਿੱਖਾਂ ਨੂੰ ਜਿਹੜਾ ਉਹ ਵਿਰੋਧ ਨਹੀਂ ਕਰਨ ਦੇਣਾ ਧਾਰਾ 25B ਦਾ। ਜਦੋਂ ਕਿ ਭਲੇ ਮਾਨਸੋ, ਵਿਰੋਧ ਤੁਹਾਨੂੰ ਇਸ ਚੀਜ਼ ਦਾ ਤੁਸੀਂ ਕਰੋ ਜਾ ਕੇ ਕਿ ਜਿਹੜਾ ਜਿਹੜਾ ਇਹ ਕੀਤਾ ਗਿਆ ਵਾ, ਇਹਦੇ ਤੇ ਵਿਵਸਥਾ ਕੀਤੀ ਗਈ ਹੈ ਸੰਵਿਧਾਨ ਦੇ ਵਿੱਚ ਡਾਕਟਰ ਅੰਬੇਦਕਰ ਨੇ ਕਿ ਵਰਗ ਵੰਡ ਦੇ ਹਿਸਾਬ ਨਾਲ ਕਿਸੇ ਵੀ ਬੰਦੇ ਨੂੰ ਕਿਸੇ ਵੀ ਧਾਰਮਿਕ ਸੰਸਥਾ ਦੇ ਵਿੱਚ ਦਾਖਲੇ ਤੇ ਰੋਕ ਨਹੀਂ ਲੱਗ ਸਕਦੀ। ਕੀ ਭਾਰਤ ਵਿੱਚ ਇਹ ਚੀਜ਼ ਜਿਹੜੀ ਉਹ ਲਾਗੂ ਹੋਈ ਹੈ? ਕੀ ਭਾਰਤ ਦੇ ਵਿੱਚ ਇਹ ਸੰਵਿਧਾਨ ਨੂੰ ਇੰਨ ਬਿਨ ਲਾਗੂ ਕੀਤਾ ਗਿਆ ਕਿ ਨਹੀਂ ਕੀਤਾ ਗਿਆ? ਜੇ ਨਹੀਂ ਕੀਤਾ ਗਿਆ ਤੇ ਉਹ ਚੀਜ਼ ਦਾ ਵਿਰੋਧ ਕਰੋ ਜਿਹੜਾ ਤੁਹਾਡਾ ਕਰਨਾ ਬਣਦਾ ਵਾ।
ਅੱਛਾ, ਅੱਗੇ ਇਹਦੇ ਤੇ ਦੋ ਐਕਸਪਲੇਨੇਸ਼ਨ ਹੈ। ਪਹਿਲੀ ਐਕਸਪਲੇਨੇਸ਼ਨ ਕੀ ਹੈ? ਕਿਰਪਾਨ ਧਾਰਨ ਕਰਨਾ ਤੇ ਕਿਰਪਾਨ ਲੈ ਕੇ ਚੱਲਣਾ ਸਿੱਖ ਧਰਮ ਨੂੰ ਮੰਨਣ ਦਾ ਹਿੱਸਾ ਸਮਝਿਆ ਜਾਵੇਗਾ। ਮਤਲਬ ਕਿ ਕਿਰਪਾਨ ਲੈ ਕੇ ਜਾਣੀ ਜਿਹੜੀ ਆ, ਉਹ ਸਿੱਖਾਂ ਨੂੰ ਇਸ ਚੀਜ਼ ਦਾ ਹੱਕ ਆ ਕਿ ਕਿਰਪਾਨ ਮਤਲਬ ਤੁਸੀਂ ਨਾਲ ਕੈਰੀ ਕਰ ਸਕਦੇ ਜੇ, ਜਿੱਦਾਂ ਉਹ ਅੰਮ੍ਰਿਤਧਾਰੀ ਸਿੱਖ ਕਰਦੇ ਆ ਸਾਰੇ, ਹਨਾ। ਦੂਜੀ ਐਕਸਪਲੇਨੇਸ਼ਨ ਜਿਹਦੇ ਉੱਤੇ ਮੇਨ ਵਿਵਾਦ ਕੀਤਾ ਜਾਂਦਾ, ਜਿਹਦੇ ਵਿੱਚ ਸੋਧ ਦੀ ਮੰਗ ਕੀਤੀ ਜਾਂਦੀ ਹੈ, ਉਹ ਕੀ ਹੈ? ਕਹਿੰਦਾ ਹਿੰਦੂਆਂ ਲਈ ਨਿਰਦੇਸ਼ ਦਾ ਇਹ ਅਰਥ ਲਿਆ ਜਾਵੇਗਾ ਕਿ ਉਹਦੇ ਤਹਿਤ ਸਿੱਖ, ਜੈਨ ਜਾਂ ਬੁੱਧ ਧਰਮ ਨੂੰ ਮੰਨਣ ਵਾਲੇ ਵਿਅਕਤੀਆਂ ਪ੍ਰਤੀ ਨਿਰਦੇਸ਼ ਹੈ ਅਤੇ ਹਿੰਦੂਆਂ ਦੀਆਂ ਧਾਰਮਿਕ ਸੰਸਥਾਵਾਂ ਪ੍ਰਤੀ ਨਿਰਦੇਸ਼ ਦਾ ਭਾਵ ਅਰਥ ਵੀ ਇਸ ਤਰ੍ਹਾਂ ਹੀ ਲਿਆ ਜਾਵੇਗਾ। ਮਤਲਬ ਕਿ ਧਾਰਾ 25 ਬੀ ਦੇ ਵਿੱਚ ਉੱਤੇ ਜਿੱਥੇ ਇਹ ਗੱਲ ਕੀਤੀ ਗਈ ਆ ਕਿ ਹਿੰਦੂਆਂ ਦੀਆਂ ਧਾਰਮਿਕ ਸੰਸਥਾਵਾਂ ਨੂੰ ਸਾਰੇ ਵਰਗਾਂ ਲਈ ਖੋਲ੍ਹਣ ਦਾ ਅਨੁਰੋਧ ਕਰਦੀ ਆ, ਉੱਥੇ ਜਿੱਥੇ ਹਿੰਦੂ ਸ਼ਬਦ ਵਰਤਿਆ ਗਿਆ ਵਾ, ਉੱਥੇ ਜਿੱਥੇ ਹਿੰਦੂ ਸ਼ਬਦ ਆ ਗਿਆ ਵਾ, ਉੱਥੇ ਤੁਸੀਂ ਸਮਝੋ ਕਿ ਹਿੰਦੂ, ਸਿੱਖ, ਬੋਧੀ ਤੇ ਜੈਨ, ਇਹ ਸ਼ਬਦ ਇਹਨਾਂ ਚੌਂ ਵਾਸਤੇ ਹੀ ਆ। ਹੁਣ ਗੱਲ ਤੇ ਇੱਥੇ ਹੀ, ਵਿਵਾਦ ਤੇ ਸਾਰਾ ਇਸ ਚੀਜ਼ ਦਾ ਹੀ ਹੈ ਨਾ ਕਿ ਜੇ ਧਾਰਾ 25 ਬੀ ਉੱਥੇ ਦੋ ਸ਼ਬਦ ਹੋਰ ਲਿਖ ਦਿੱਤੇ ਜਾਂਦੇ, ਮਤਲਬ ਜਿੱਥੇ ਹਿੰਦੂਆਂ ਦੀਆਂ ਧਾਰਮਿਕ ਸੰਸਥਾਵਾਂ ਲਿਖਿਆ ਗਿਆ ਵਾ, ਉੱਥੇ ਇਹ ਲਿਖਿਆ ਜਾਂਦਾ ਕਿ ਸਿੱਖਾਂ ਦੀਆਂ, ਜੈਨੀਆਂ, ਬੋਧੀਆਂ ਤੇ ਹਿੰਦੂਆਂ ਦੀਆਂ ਧਾਰਮਿਕ ਸੰਸਥਾਵਾਂ, ਤੇ ਥੱਲੇ ਦੋ ਲਾਈਨਾਂ ਦਾ ਐਕਸਪਲੇਨੇਸ਼ਨ ਦੀ ਲੋੜ ਹੀ ਨਹੀਂ ਪੈਣੀ। ਮਤਲਬ ਤੁਸੀਂ ਐਕਸਪਲੇਨ ਕਰਨ ਵਾਸਤੇ ਦੋ ਲਾਈਨਾਂ ਲਿਖਤੀਆਂ ਤੇ ਉੱਥੇ ਤੁਸੀਂ ਦੋ ਸ਼ਬਦ ਨਹੀਂ ਲਿਖੇ। ਮਤਲਬ ਜਿਹੜਾ ਮੇਨ ਜਿਹੜੀ ਚੀਜ਼ ਦਾ ਜਿਹੜਾ ਵਿਵਾਦ ਆ ਉਹ ਆਉਂਦਾ ਵਾ। ਤੇ ਇਸ ਕਰਕੇ ਸਿੱਖਾਂ ਨੂੰ ਕਿਉਂ ਨਹੀਂ ਹੱਕ ਹੈਗਾ ਵੀ ਉਹ ਇਸ ਚੀਜ਼ ਦੇ ਉੱਤੇ ਆਪਣੀ ਗੱਲ ਰੱਖਣ ਸੰਵਿਧਾਨਿਕ ਤਰੀਕੇ ਦੇ ਨਾਲ? ਕੋਈ ਭੰਨ ਤੋੜ ਤੇ ਨਹੀਂ ਸਿੱਖ ਕਰਨ ਦੇ। ਬਾਕੀ ਮੈਂ ਕਹਿੰਦਾ ਵੀ ਚਲੋ ਜੋ ਪਿੱਛੇ ਹੋਇਆ, ਲਿਖਿਆ ਸੰਵਿਧਾਨ ਦੇ ਵਿੱਚ, ਸੰਵਿਧਾਨ 'ਚ ਕਈ ਸੋਧਾਂ ਹੋਈਆਂ। ਇਹ ਤੇ ਹੈ ਨਹੀਂ ਕਿ ਸੰਵਿਧਾਨ ਅੱਜ ਤੱਕ ਜਿਹੜਾ ਉਹ ਇੱਕ ਵਾਰੀ ਲਿਖਿਆ ਹੈਗਾ 1950 'ਚ, ਉਹਦੀ ਕੋਈ ਸੋਧ ਹੀ ਨਹੀਂ ਹੋਈ। ਜੇ ਅੱਜ ਦੀ ਤਰੀਕ 'ਚ ਵੀ ਆਪਾਂ ਕਹੀਏ ਕਿ ਬੀਜੇਪੀ ਸਰਕਾਰ ਹੈ ਜਿਹੜੀ, ਬੀਜੇਪੀ ਨੂੰ ਮੰਨਿਆ ਜਾਂਦਾ ਵਾ ਜਾਂ ਪ੍ਰਚਾਰ ਕੀਤਾ ਜਾਂਦਾ ਵਾ, ਮਤਲਬ ਕਿ ਸਿੱਖਾਂ ਦੇ ਵਾਸਤੇ ਇਹ ਸੌਫਟ ਕਾਰਨਰ ਰੱਖਦੀ ਹੈ, ਤੇ ਬੀਜੇਪੀ ਨੂੰ ਫਰਾਖਦਿਲੀ ਵਿਖਾਉਣੀ ਚਾਹੀਦੀ ਹੈ ਹੁਣ ਵੀ। ਉਹਨਾਂ ਨੂੰ ਕਹਿਣਾ ਚਾਹੀਦਾ ਵੀ ਕੋਈ ਮਸਲਾ ਨਹੀਂ ਯਾਰ, ਇਹ ਤੇ ਗੱਲ ਹੀ ਕੁਛ ਨਹੀਂ ਹੈਗੀ। ਹਾਲਾਂਕਿ ਪੰਜਾਬ ਦੇ ਕੁਛ ਵੱਡੇ ਮੁੱਦੇ ਆ ਜਿਹੜੇ, ਜਾਂ ਚੰਡੀਗੜ੍ਹ ਪੰਜਾਬ ਨੂੰ ਦੇਣਾ ਜਾਂ ਪਾਣੀਆਂ ਦੇ ਮੁੱਦੇ ਜਾਂ ਕੁਛ ਇਦਾਂ ਦੇ ਵੱਡੇ ਮੁੱਦੇ ਜਿਹੜੇ, ਉਹਨਾਂ ਵਾਸਤੇ, ਉਹਨਾਂ ਦਾ ਹੱਲ ਕਰਨ ਵਾਸਤੇ ਆਪਾਂ ਕਹਿ ਸਕਦੇ ਹਾਂ ਕਿ ਕੁਛ ਦੂਜੇ ਰਾਜਾਂ ਨਾਲ ਵੀ ਮਸਲੇ ਆ ਜਾਂ ਉਹਨਾਂ ਦਾ ਕੋਈ ਥੋੜਾ ਜਿਹਾ ਵੱਡਾ ਮਸਲਾ ਆਪਾਂ ਕਹਿ ਸਕਦੇ ਹਾਂ। ਤੇ ਇਹਦੇ 'ਚ ਸੋਧ ਕਰਨਾ ਤੇ ਮਸਲਾ ਹੀ ਕੋਈ ਨਹੀਂ ਹੈਗਾ। ਇਹ ਤੇ ਇੱਕ ਚਲੋ ਆਪਾਂ ਜਿੱਦ ਕਹਿ ਸਕਦੇ ਹਾਂ ਸਰਕਾਰ ਦੀ ਵੀ ਬਹੁਗਿਣਤੀ ਦੀ ਜਿੱਦ ਆ ਵੀ ਨਹੀਂ, ਤੁਸੀਂ ਕੌਣ ਹੁੰਦੇ ਜੇ ਸਾਨੂੰ ਕਹਿਣ ਵਾਲੇ, ਹਨਾ। ਬਾਕੀ ਕੋਈ ਏਡੀ ਵੱਡੀ ਗੱਲ ਤੇ ਹੈ ਨਹੀਂ ਕੋਈ, ਜੇ ਇੰਨੀਆਂ ਸੋਧਾਂ ਸੰਵਿਧਾਨ ਦੇ ਵਿੱਚ ਹੋ ਗਈਆਂ ਤੇ ਇਹ ਸੋਧ ਵੀ ਕੀਤੀ ਜਾ ਸਕਦੀ ਹੈ। ਉੱਥੇ ਸਿੱਖਾਂ ਦੀ ਮੰਗ ਤੇ ਸਿਰਫ ਇੰਨੀ ਹੈ ਨਾ, ਹੋਰ ਤੇ ਗੱਲ ਹੀ ਕੁਛ ਨਹੀਂ ਹੈਗੀ। ਸਿੱਖਾਂ ਦੀ ਮੰਗ ਇਹ ਨਹੀਂ ਕਿ ਜਿੱਥੇ ਤੁਸੀਂ ਹਿੰਦੂਆਂ ਦੀਆਂ ਧਾਰਮਿਕ ਸੰਸਥਾਵਾਂ ਲਿਖਿਆ ਵਾ, ਉੱਥੇ ਨਾਲ ਸਿੱਖਾਂ ਦੀਆਂ ਲਿਖ ਦਿਓ। ਹਾਲਾਂਕਿ ਸਿੱਖਾਂ ਦੀਆਂ ਇਹ ਚਲੋ ਪਹਿਲਾਂ ਹੀ ਇਦਾਂ ਦੀ ਵਰਗਵੰਡ ਨਹੀਂ ਹੈਗੀ, ਪਰ ਜੇ ਉੱਥੇ ਲਿਖ ਦੋ ਤੇ ਇੱਕ ਤੇ ਉਹ ਦੋ ਲਾਈਨਾਂ ਦਾ ਐਕਸਪਲੇਨ ਕਰਨ ਦੀ, ਜੇ ਤੁਸੀਂ ਸੋਚੋ ਕਿ ਜੇ ਇਹਨੂੰ ਮਤਲਬ ਉੱਥੇ ਸ਼ਬਦ ਨਹੀਂ ਦੋ ਲਿਖੇ ਗਏ ਤੇ ਥੱਲੇ ਦੋ ਲਾਈਨਾਂ ਐਕਸਪਲੇਨ ਕਰਨ ਵਾਸਤੇ ਤੇ ਲਿਖ ਦਿੱਤੀਆਂ ਗਈਆਂ, ਤੇ ਕੋਈ ਵੱਡਾ ਹੀ ਰੀਜ਼ਨ ਰਿਹਾ ਹੋਊਗਾ ਨਾ ਇਹਦੇ ਪਿੱਛੇ, ਕੋਈ ਵੱਡਾ ਹੀ ਦਿਮਾਗ ਕੰਮ ਕੀਤਾ ਹੋਊਗਾ ਇਹਦੇ ਪਿੱਛੇ, ਜਿਹਦੇ ਬਾਰੇ ਜਿਸ ਗੱਲ ਕਰਕੇ ਸਿੱਖ ਅੱਜ ਵਿਰੋਧ ਕਰਦੇ ਆ। ਮੈਂ ਤਾਂ ਕਹਿੰਦਾ ਹੁਣ ਵੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਫਰਾਖਦਿਲੀ ਵਿਖਾਉਣੀ ਚਾਹੀਦੀ ਹੈ। ਬੜੀ ਵਧੀਆ ਬਹੁਮਤ ਦੇ ਵਿੱਚ ਹੈ, ਬੜੀ ਤੁਸੀਂ ਇੱਕ ਵਾਰੀ ਸੰਵਿਧਾਨ ਦੀ ਸੋਧ ਵਾਸਤੇ ਮਤਾ ਪੇਸ਼ ਕਰੋ, ਜੇ ਫਿਰ ਸਿੱਖ ਵੀ ਚਲੋ ਵੇਖ ਲੈਣਗੇ, ਜੇ ਕੋਈ ਉਹਦਾ ਵਿਰੋਧ ਕਰੂਗਾ ਤੇ ਪਾਰਲੀਮੈਂਟ ਦੇ ਵਿੱਚ ਪਤਾ ਲੱਗ ਜੂਗਾ ਵਿਰੋਧ ਕਿਹਨੇ ਕੀਤਾ, ਕਿਹੜੀ ਪਾਰਟੀ ਨੇ ਕੀਤਾ। ਤੇ ਤੁਸੀਂ ਇੱਕ ਵਾਰੀ ਆਪਣਾ ਅੱਗੇ ਆ ਕੇ ਵਿਖਾਓ ਤੇ ਸਹੀ, ਇਸ ਚੀਜ਼ ਦੀ ਫਰਾਖਦਿਲੀ ਵਿਖਾਓ ਕਿ ਅਸੀਂ ਸੋਧ ਕਰਨ ਵਾਸਤੇ ਤਿਆਰ ਹਾਂ। ਬਾਕੀ ਜੇ ਗੱਲ ਚੰਗੀ ਲੱਗੀ ਆ ਤੇ ਅੱਗੇ ਜਰੂਰ ਸ਼ੇਅਰ ਕਰਿਓ ਤੇ।